ਕੰਟਰੈਕਟ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ। ਬਾਰਾਂ ਵਜੇ ਤੋਂ ਸੂਬੇ ਦੇ ਨੌਂ ਡਿਪੂ ਬੰਦ ਕਰਵਾਏ ਜਾਣਗੇ। ਕੱਲ ਤੋਂ PRTC ਦਾ ਚੰਡੀਗੜ੍ਹ ਡਿਪੂ ਬੰਦ ਹੈ। ਪਟਿਆਲਾ ਦੇ ਵਿੱਚ ਦੋ ਤੋਂ ਚਾਰ ਵਜੇ ਤੱਕ ਬੱਸ ਸਟੈਂਡ ਬੰਦ ਰੱਖਣੇ ਰੱਖੇ ਜਾਣਗੇ। ਮੈਨੇਜਮੈਂਟ ਤੇ ਕੰਟਰੈਕਟ ਵਰਕਰਾਂ ਨੂੰ ਪਰੇਸ਼ਾਨ ਕਰਨ ਦਾ ਇਲਜ਼ਾਮ ਹੈ। ਦਰਅਸਲ ਚੰਡੀਗੜ੍ਹ ਡਿਪੂ ਦੀ ਚੈਕਿੰਗ ਟੀਮ ਨੇ ਪਟਿਆਲਾ ਤੋਂ ਆ ਰਹੀ PRTC ਬੱਸ ਨੂੰ ਰੋਕ ਕੇ ਚੈਕਿੰਗ ਕੀਤੀ ਤੇ ਇਸ ਦੌਰਾਨ ਟਿਕਟ ਚੈੱਕ ਕਰਨ ਵਾਲੇ ਇੰਸਪੈਕਟਰ ਨੇ ਇਲਜ਼ਾਮ ਲਗਾਇਆ ਕਿ ਕੰਡਕਟਰ ਨੇ ਇੱਕ ਸਵਾਰੀ ਤੋਂ ਇੱਕ ਸੌ ਪੰਜ ਰੁਪਏ ਦੀ ਥਾਂ ਇੱਕ ਸੌ ਦਸ ਰੁਪਏ ਲੈ ਲਏ, ਯਾਨੀ ਕਿ ਪੰਜ ਰੁਪਏ ਵਾਧੂ ਲਏ ਗਏ, ਜਿਸ ਤੋਂ ਬਾਅਦ ਕੰਡਕਟਰ ਦੇ ਖਿਲਾਫ ਰਿਪੋਰਟ ਕੱਟ ਦਿੱਤੀ ਗਈ ਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤੇ ਕੰਡਕਟਰ ਦਾ ਇਲਜ਼ਾਮ ਹੈ ਕਿ ਮੈਨੇਜਮੈਂਟ ਦੀ ਸ਼ਹਿ ਤੇ ਜਾਣਬੁੱਝ ਕੇ ਕੰਟਰੈਕਟ ਵਰਕਰਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਇਸ ਤੋਂ ਬਾਅਦ ਜੋ ਕਿ ਹੜਤਾਲ ਦਾ ਐਲਾਨ ਕੀਤਾ ਗਿਆ, ਤਾਂ ਜਨਤਾ ਨੂੰ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਹਰ ਰੋਜ਼ ਪਬਲਿਕ ਟਰਾਂਸਪੋਰਟ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਸਫ਼ਰ ਕਰਦੇ ਨੇ, ਤਾਂ ਇਸ ਦੇ ਵਿਚਾਲੇ ਦਿੱਕਤ ਪਰੇਸ਼ਾਨੀ ਜ਼ਰੂਰ ਅੱਜ ਆ ਸਕਦੀ ਹੈ, ਕਿਉਂਕਿ PRTC ਕੰਟਰੈਕਟ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ। ਇਹ ਕਦੋਂ ਹੜਤਾਲ ਹੈ, ਇੱਕ ਵਾਰ ਫਿਰ ਅਸੀਂ ਵਿਸਥਾਰ ਦੇ ਨਾਲ ਦੱਸ ਦਿੰਦੇ ਹਾਂ। ਦਰਅਸਲ ਬਾਰਾਂ ਵਜੇ ਤੋਂ ਸੂਬੇ ਦੇ ਨੌਂ ਡਿਪੂ ਬੰਦ ਕਰਵਾਏ ਜਾਣਗੇ ਤੇ ਕੱਲ ਤੋਂ PRTC ਦਾ ਚੰਡੀਗੜ੍ਹ ਡਿਪੂ ਬੰਦ ਰੱਖਿਆ ਜਾਵੇਗਾ। ਪਟਿਆਲਾ ਦੇ ਵਿੱਚ ਦੋ ਤੋਂ ਚਾਰ ਵਜੇ ਤੱਕ ਬੱਸ ਸਟੈਂਡ ਬੰਦ ਰੱਖਣਗੇ, ਕਿਉਂਕਿ ਜੇਕਰ ਡਿਪੂ ਬੰਦ ਹੁੰਦੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਡਿਪੂ ਦੀਆਂ ਕਿੰਨੀਆਂ ਬੱਸਾਂ ਹੁੰਦੀਆਂ ਨੇ। ਜੇਕਰ ਰੋਡ ਤੇ ਨਹੀਂ ਉਤਰਨਗੀਆਂ ਤਾਂ ਫਿਰ ਜਨਤਾ ਨੂੰ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਜ਼ਿਆਦਾ ਇੰਤਜ਼ਾਰ ਕਰਨਾ ਪੈ ਸਕਦਾ ਹੈ, ਕਿਉਂਕਿ ਬਹੁਤ ਰੂਟੀਨ ਦੇ ਵਿੱਚ ਸਰਵਿਸ ਬਹੁਤ ਹੈ ਰੋਡਵੇਜ਼ ਦੀਆਂ ਬੱਸਾਂ ਦੀ, PRTC ਦੀਆਂ ਬੱਸਾਂ ਦੀ, ਪਰ ਜੇਕਰ ਇੱਕ ਜਾਂ ਦੋ ਡਿਪੂ ਬੰਦ ਹੋ ਜਾਂਦੇ ਨੇ ਤੇ ਫਿਰ ਉਹ ਸਰਵਿਸ ਉਨੀ ਘੱਟ ਜਾਂਦੀ ਹੈ। ਮੰਨ ਲਓ ਕੋਈ ਬੱਸ ਤੁਹਾਨੂੰ ਦਸ ਮਿੰਟ ਬਾਅਦ ਮਿਲਦੀ ਹੈ ਤੇ ਉਹਦਾ ਗੈਪ ਵੱਧ ਜਾਏਗਾ, ਵੀਹ ਮਿੰਟ ਬਾਅਦ, ਪੱਚੀ ਮਿੰਟ, ਅੱਧੇ ਘੰਟੇ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈ ਸਕਦਾ ਹੈ।
ਤੋਂ ਭਾਜੀ ਇਹ ਸਾਰਾ ਅ, ਪ੍ਰਦਰਸ਼ਨ ਕੀਤਾ ਜਾ ਰਿਹਾ ਮੈਨੇਜਮੈਂਟ ਦੇ ਖਿਲਾਫ, ਕੱਲ ਮੀਟਿੰਗ ਵੀ ਹੋਈ ਸੀ ਤੇ ਹੁਣ ਤੁਹਾਡਾ ਕੀ ਰਣਨੀਤੀ ਹੋਈ ਹੈ, ਕੋਈ ਸੋਲੂਸ਼ਨ ਨਿਕਲਿਆ ਨਹੀਂ?
ਸਰ, ਕੱਲ ਮੈਨੇਜਮੈਂਟ ਨੇ ਬੁਲਾਇਆ ਸੀਗਾ ਸਾਨੂੰ ਮੀਟਿੰਗ ਲਈ, ਪਰ ਉਹੀ ਅੜੀਅਲ ਰਵੱਈਆ ਮੈਨੇਜਮੈਂਟ ਦਾ, ਜਾਣ ਬੁੱਝ ਕੇ ਇੱਕ ਮੈਨੇਜਮੈਂਟ ਦੀ ਸ਼ਹਿ ਤੇ ਕੁਝ ਕੁ ਇੰਸਪੈਕਟਰਾਂ ਦਾ ਜਿਹੜਾ ਗੈਂਗ ਹੈ ਸਾਡੇ ਪਿੱਛੇ ਪਏ ਹੋਏ ਆ ਵਰਕਰਾਂ ਦੇ। ਅਸੀਂ ਸਾਰਾ ਦਿਨ ਮੌਤ ਦੇ ਮੂੰਹ 'ਚ ਰਹਿ ਕੇ ਡਿਊਟੀਆਂ ਕਰਦੇ ਆ। ਸਰਕਾਰ ਦਾ ਜੇਕਰ ਬੱਸਾਂ ਦਾ ਚੱਕਾ ਘੁੰਮਦਾ ਤਾਂ ਇਹ ਡਿਪਾਰਟਮੈਂਟ 'ਚ ਨੌਕਰੀ ਕਰਨ ਵਾਲੇ ਹਰ ਇੱਕ ਬੰਦੇ ਦੇ ਘਰਾਂ ਦੇ ਚੁੱਲ੍ਹੇ ਦੀ ਅੱਗ ਬਲਦੀ ਆ। ਪਰ ਇਹਨਾਂ ਵੱਲੋਂ ਇੱਕ ਜਿੱਦਾਂ ਕਹਿ ਦਈਏ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਇਹ ਚੀਜ਼ ਤੇ, ਕਿਉਂਕਿ ਅਸੀਂ ਇਹਨਾਂ ਦੀ ਯੂਨੀਅਨ ਨਾਲ ਪਹਿਲਾਂ ਜੁੜੇ ਰਹੇ ਹਾਂ ਪੰਜ ਛੇ ਸਾਲ, ਉਦੋਂ ਇਹਨਾਂ ਨੂੰ ਕੋਈ ਤਕਲੀਫ ਨਹੀਂ ਸੀ। ਉਦੋਂ ਮਹਿਕਮੇ 'ਚ ਚੋਰੀ ਕਰਨ ਵਾਲੇ ਬੰਦਿਆਂ ਨੂੰ ਵੀ ਇਹ ਪ੍ਰਮੋਟ ਕਰਦੇ ਸੀ, ਕਿਉਂਕਿ ਉਹ ਕਿਤੇ ਨਾ ਕਿਤੇ ਅੰਦਰ ਖਾਤੇ ਇਹਨਾਂ ਨਾਲ ਜੁੜੇ ਹੋਏ ਸੀ, ਜਿਹਦੇ ਅਸੀਂ ਕਰਪਸ਼ਨ ਦੇ ਸਬੂਤ ਵੀ ਦੇ ਚੁੱਕੇ ਆ ਇਹਨਾਂ ਅਧਿਕਾਰੀਆਂ ਦੇ ਖਿਲਾਫ ਵੀ ਇਹ ਕਿੱਦਾਂ ਕਰਪਸ਼ਨ ਕਰਕੇ ਵਰਕਰਾਂ ਤੋਂ ਪੈਸੇ ਲੈ ਕੇ ਵਰਕਰਾਂ ਨੂੰ ਰੂਟ ਡਿਊਟੀਆਂ ਕਰਾਉਂਦੇ ਸੀ ਲਾਹੇਵੰਦ ਰੂਟਾਂ ਤੇ ਚੱਲਣ ਲਈ। ਉਹ ਚੀਜ਼ ਦੀ ਖਾਰ ਖਾਂਦਿਆਂ ਇਹਨਾਂ ਨੇ ਦੇਖਿਆ ਵੀ ਹੁਣ ਸਾਡੀ ਜਿਹੜੀ ਜਥੇਬੰਦੀਆਂ ਉਹ ਖਤਮ ਹੋ ਗਈਆਂ, ਕੱਚੇ ਵਰਕਰ ਇਕਜੁੱਟ ਹੋ ਕੇ ਆਪਣੇ ਹੱਕਾਂ ਦੀ ਮੰਗ ਲਾਗੇ ਕਰਨ। ਉਹ ਚੀਜ਼ ਨੂੰ ਟਾਰਗੇਟ ਬਣਾ ਕੇ ਇਹ ਸਾਡੇ ਬੰਦਿਆਂ ਨੂੰ ਟੌਰਚਰ ਕਰ ਰਹੇ ਨੇ। ਪਹਿਲਾਂ ਵੀ ਇਹਨਾਂ ਨੇ ਕੋਈ ਵੀਹ ਪੱਚੀ ਦਿਨ ਪਹਿਲਾਂ ਇੱਕ ਸਾਡੇ ਕੰਡਕਟਰ ਦੀ ਰਿਪੋਰਟ ਕੀਤੀ ਸੀ, ਉਹ ਰਿਪੋਰਟ ਵੀ ਕੋਈ ਜਦੋਂ ਕਿ ਸਾਬਤ ਨਹੀਂ ਇਹ ਕਰ ਸਕਦੇ। ਅਸੀਂ ਇਨਕੁਆਰੀ ਦੇ ਵਿੱਚ ਵੀ ਉਹ ਬੰਦਾ ਸਾਡਾ ਸੱਚਾ ਸੀਗਾ, ਪਰ ਅਸੀਂ ਉਦੋਂ ਕਾਨੂੰਨ ਦੇ ਰਸਤੇ ਅਸੀਂ ਆਪਣੇ ਇਨਸਾਫ ਦੀ ਗੁਹਾਰ ਲਾਈ ਸੀ।
ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸੋਲੂਸ਼ਨ ਨਹੀਂ ਨਿਕਲਿਆ ਭਾਜੀ, ਕਿਉਂਕਿ ਕੱਲ ਵੀ ਮੀਟਿੰਗ ਹੋਈ ਹੈ ਜਿੱਦਾਂ ਦੱਸਿਆ ਇਹਨਾਂ ਨੇ, ਤੇ ਅੱਜ ਹੁਣ ਰਣਨੀਤੀ ਕਿਸ ਤਰ੍ਹਾਂ ਦੀ ਤਿਆਰ ਕੀਤੀ ਜਾ ਰਹੀ ਹੈ? ਸਾਰੇ ਡਿਪੂ ਬੰਦ ਕਰਨ ਜਾਣ?
ਦੇਖੋ ਜੀ, ਕੱਲ ਸਾਨੂੰ ਜੋ ਧੱਕੇਸ਼ਾਹੀ ਦੇ ਖਿਲਾਫ ਤੁਰੰਤ ਫੈਸਲਾ ਲੈ ਕੇ ਚੰਡੀਗੜ੍ਹ ਡਿਪੂ ਬੰਦ ਕਰਨਾ ਪਿਆ ਤਕਰੀਬਨ ਗਿਆਰਾਂ ਕੁ ਵਜੇ ਦੇ ਲਗਭਗ, ਤੇ ਉਸ ਤੋਂ ਬਾਅਦ ਸਾਡੀ ਮੈਨੇਜਮੈਂਟ ਨਾਲ ਮੀਟਿੰਗ ਹੋਈ। ਮੈਨੇਜਮੈਂਟ ਹਰ ਪੱਖੋਂ ਇਹਨਾਂ ਕਰਪਟ ਅਧਿਕਾਰੀਆਂ ਦਾ ਸਾਥ ਦੇ ਰਹੀ ਹੈ ਤੇ ਕੱਚੇ ਵਰਕਰਾਂ ਨਾਲ ਲਗਾਤਾਰ ਮੈਨੇਜਮੈਂਟ ਵੱਲੋਂ ਧੱਕਾਸ਼ਾਹੀਆਂ ਹੋ ਰਹੀਆਂ ਜੀ, ਤੇ ਧੱਕੇਸ਼ਾਹੀ ਦੇ ਖਿਲਾਫ ਜੋ ਸਾਡਾ ਡਿਪੂ ਬੰਦ ਹੋਇਆ ਤੇ ਅਸੀਂ ਮੈਨੇਜਮੈਂਟ ਨਾਲ ਮੀਟਿੰਗ ਕੀਤੀ। ਮੀਟਿੰਗ ਬਿਲਕੁਲ ਬੇਸਿੱਟਾ ਰਹੀ ਹੈ ਜੀ। ਜੀਐਮ ਸਾਹਿਬ ਦਾ ਅੜੀਅਲ ਰਵੱਈਆ ਤੇ ਸਾਨੂੰ ਮਜਬੂਰਨ ਉੱਥੋਂ ਕੱਲ ਫੈਸਲਾ ਲੈਣਾ ਪਿਆ ਜੀ। ਅੱਜ ਤਿੱਖੇ ਪ੍ਰਦਰਸ਼ਨ ਸਾਨੂੰ ਕਰਨੇ ਪੈਣਗੇ ਵੀ ਬਾਰਾਂ ਵਜੇ ਤੋਂ ਅਸੀਂ ਪੀਆਰਟੀਸੀ ਦੇ ਜਿਹੜੇ ਨੌ ਦੇ ਨੌ ਡਿਪੂ ਆ ਉਹ ਬੰਦ ਕਰਕੇ ਅਸੀਂ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਾਂਗੇ, ਤੇ ਨਾਲ ਦੀ ਨਾਲ ਅਸੀਂ ਦੋ ਤੋਂ ਚਾਰ ਵਜੇ ਤੱਕ ਦੋ ਘੰਟੇ ਪਟਿਆਲੇ ਬੱਸ ਸਟੈਂਡ।